ਜ਼ਿਲ੍ਹਾ ਤਰਨਤਾਰਨ ਦੇ ਪਿੰਡ ਰੈਸ਼ੀਆਣਾ ਦੀ ਵਿਆਹ ਸਮਾਗਮ ਦੌਰਾਨ ਰੱਥ ਤੇ ਬਰਾਤ ਲੈ ਕੇ ਆਉਂਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਲੋਕ ਗੋਲੀਆਂ ਚਲਾ ਰਹੇ ਹਨ। ਤਰਨਤਾਰਨ ਪੁਲਿਸ ਵੱਲੋਂ ਰੈਸ਼ੀਆਣਾ ਵਿਖੇ ਅੱਜ ਘਰ ਵਿੱਚ ਪੁੱਜ ਕੇ ਪਰਿਵਾਰਕ ਮੈਂਬਰਾਂ ਦੇ ਬਿਆਨ ਲਏ ਹਨ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਮੁੰਡੇ ਦੀ ਵਿਆਹ ਸਮਾਗਮ ਦੀ ਖੁਸ਼ੀ ਵਿੱਚ ਗੋਲੀਆਂ ਚਲਾਈਆਂ ਗਈਆਂ, ਪਰ ਹੁਣ ਉਹਨਾਂ ਨੂੰ ਪਛਤਾਵਾ ਹੈ, ਉਹ ਮਾਫੀ ਮੰਗਦੇ ਹਨ। ਵਿਆਹ ਵਿੱਚ ਗੋਲੀਆਂ ਚਲਾਉਣ ਵਾਲਾ ਰਿਸ਼ਤੇ ਵਿੱਚ ਮੁੰਡੇ ਦਾ ਜੀਜਾ ਲੱਗਦਾ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵਿਆਹ ਸਮੇਂ ਗੋਲੀਆਂ ਚਲਾਉਣ ਵਾਲੇ ਲੋਕਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਗਨ ਗੋਲੀ ਚਲਾਉਂਦਿਆਂ ਦੀ।
ਸਾਡੇ ਹੁਣੇ ਧਿਆਨ ਦੇ ਵਿੱਚ ਆਇਆ ਆ, ਇਹ ਰੈਸ਼ੀਆਣਾ ਪਿੰਡ ਦੀ ਵੀਡੀਓ ਆ, ਜਿਹੜਾ ਪੀਐਸ ਸਦਰ ਤਰਨਤਾਰਨ ਦੇ ਅੰਡਰ ਆਉਂਦਾ ਆ। ਅਸੀਂ ਐਸਐਚਓ ਸਦਰ ਨੂੰ ਮੌਕੇ ਦੇ ਉੱਤੇ ਭੇਜਿਆ ਆ। ਜਿਨ੍ਹਾਂ ਵੱਲੋਂ ਵੀ ਇਹ ਐਕਸੀਡੈਂਟ ਫਾਇਰ ਕਰਨ ਦੀ ਵੀਡੀਓ ਆਈ ਆ ਸਾਡੇ ਸਾਹਮਣੇ, ਉਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਮਹਿਰਬਾਨਾ ਕਾਰਵਾਈ ਕੀਤੀ ਜਾਊਗੀ। ਅਸੀਂ ਪਹਿਲਾਂ ਵੀ ਲੋਕਾਂ ਨੂੰ ਅਪੀਲ ਕਰਦੇ ਸੀਗੇ ਕਿ ਇਹ ਬਿਲਕੁਲ ਕਲਚਰ ਗਲਤ ਆ ਜੀ। ਜਿਹੜੇ ਬੰਦੇ ਵੀ ਇਹੋ ਜਿਹੀ ਕੋਈ ਗੱਲਬਾਤ ਕਰਨਗੇ, ਉਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।